ਜਲਦੀ ਜਾਣਕਾਰੀ ਦਿਆਂਗੀ ਕਿਉਂਕਿ ਵੀਰ ਜੀ ਨੂੰ ਵੀ ਵਕਤ ਚਾਹੀਦਾ ਹੈ। ਮੈਂ ਤਾਂ ਇੱਕ ਛੋਟਾ ਜਿਹਾ ਹੀ, ਇੱਕ ਮਾਮੂਲੀ ਜਿਹਾ ਹੀ ਬੰਦਾ ਵਾਂ। ਜੋਗਾ ਸਿੰਘ ਜੀ, ਵੀਰ ਜੀ ਵੱਡੇ ਬੋਲ ਕੇ ਗਏ ਨੇ। ਪੰਜਾਬੀ ਯੂਨੀਵਰਸਿਟੀ ਤੇ ਪੁਰਾਣੀ ਸਾਂਝ ਹੈ ਇਹਨਾਂ ਨਾਲ ਮੇਰੀ। ਬੀਏ ਆਨਰਸ ਸਕੂਲ 'ਚ ਦੂਜਾ ਸੈਸ਼ਨ 1976 ਵਿੱਚ ਮੇਰਾ ਦਾਖਲਾ ਹੋਇਆ। ਉੱਥੋਂ ਹੀ MA honours, MPhil, PhD, ਫਾਰਸੀ ਦਾ ਡਿਪਲੋਮਾ, ਸੰਗੀਤ ਵਿਸ਼ਾਰਦ, ਔਰ ਮੈਂ ਅਖੰਡ ਕੀਰਤਨੀਆ ਵੀ ਹਾਂ। ਔਰ ਬਾਬਾ ਜੀ ਦੀ ਬਹੁਤ ਬਖਸ਼ਿਸ਼ ਹੈ, 11 ਕਿਤਾਬਾਂ ਮੇਰੀਆਂ ਛਪੀਆਂ ਨੇ ਤੇ ਮਹਾਂਕਾਵਿ ਮੈਂ ਲਿਖ ਚੁੱਕੀ ਹਾਂ। ਅਗਲੇ ਸਾਲ ਬਾਬਾ ਨਾਨਕ ਉੱਤੇ ਦੋਹਾ ਛੰਦ ਵਿੱਚ 300 ਪੇਜ ਦਾ ਮਹਾਂਕਾਵਿ ਹੈ, ਜਿਹਦੇ ਵਿੱਚ ਤਲਵੰਡੀ ਤੋਂ ਲੈ ਕੇ ਕਰਤਾਰਪੁਰ ਤੱਕ ਦੀ। ਅਦਬ ਹੋਵੇ ਮਾਂ ਦੀ ਬੋਲੀ ਤੇ ਬੋਲਾਂ ਦਾ, ਅਦਬ ਹੋਵੇ ਮਾਂ ਦੀ ਬੋਲੀ ਤੇ ਬੋਲਾਂ ਦਾ, ਅਦਬ ਹੋਵੇ ਮਾਂ ਦੇ ਦਿੱਤੇ ਸੰਸਕਾਰਾਂ ਦਾ, ਅਦਬ ਹੋਵੇ ਆਦਮ 'ਚ ਹਵਾ ਜਾਈਆਂ ਦਾ, ਤਾਰ ਦੇਵੇ ਧਰਤ ਮਾਂ ਦਾ ਕਰਜ਼ ਜ਼ਿੰਦਗੀ। ਮੰਚ ਉੱਤੇ ਸੁਸ਼ੋਭਿਤ ਮਾਨਵਰ ਹਸਤੀਆਂ ਤੇ ਸਾਹਮਣੇ ਮੇਰੇ ਅਦਬੀ ਦੋਸਤ, ਤੇ ਦੋ ਲਾਈਨਾਂ ਮੈਂ ਅੱਜ ਦੀ ਇਸ ਜਿਹੜੀ ਪੂਰੀ ਟੀਮ ਹੈ, ਦੋ ਲਾਈਨਾਂ ਜ਼ਰੂਰ ਉਹਨਾਂ ਲਈ ਪੋਇਟਰੀ ਦੀਆਂ ਕਹਿ ਕੇ ਮੈਂ ਆਪਣਾ ਪੇਪਰ ਸ਼ੁਰੂ ਕਰਾਂਗੀ। ਤੂੰ ਬਾਲੇ ਜੋ ਦੀਵੇ ਗਲੀ ਪਿੰਡ ਜਾ ਕੇ, ਤੂੰ ਬਾਲੇ ਜੋ ਦੀਵੇ ਗਲੀ ਪਿੰਡ ਜਾ ਕੇ, ਜਗਾਈ ਰੱਖੀਂ ਤੇਲ ਉਮਰਾਂ ਦਾ ਪਾ ਕੇ, ਐਸੇ ਚਿਰਾਗਾਂ ਨੂੰ ਹਰ ਨਿਸ ਮੁਬਾਰਕ, ਜਲਣ ਸਣੇ ਵੱਟੀ ਜੋ ਆਪਾ ਜਲਾ ਕੇ। ਮੇਰੇ ਵਿਸ਼ਾ ਸੀ ਅੱਜ ਬੋਲਣ ਦਾ, ਪੰਜਾਬੀ ਸਮਾਜਿਕ ਅਤੇ ਸਾਹਿਤਕ ਸੱਭਿਆਚਾਰ ਦੀ ਮੌਜੂਦਾ ਸਥਿਤੀ, ਚੁਣੌਤੀਆਂ, ਸੁਝਾਅ। ਕਿਸੇ ਵੀ ਜਨ ਸਮੂਹ ਦੇ ਬੋਲਣਹਾਰਿਆਂ ਲਈ ਭਾਸ਼ਾ ਤੇ ਸੱਭਿਆਚਾਰ ਬੇਸ਼ਕੀਮਤੀ ਖਜ਼ਾਨਾ ਹੁੰਦੇ ਹਨ।
ਪੰਜਾਬੀ ਸੱਭਿਆਚਾਰ ਪੰਜਾਬੀਆਂ ਦੀ ਨਿਵੇਕਲੀ ਪਛਾਣ ਅਤੇ ਪੰਜਾਬੀਅਤ ਦਾ ਦੂਜਾ ਨਾਮ ਹੈ। ਇਸ ਗੱਲ ਵਿੱਚ ਕੋਈ ਸੰਦੇਹ ਨਹੀਂ ਕਿ ਪੰਜਾਬੀਆਂ ਦੀਆਂ ਜੜ੍ਹਾਂ ਪੰਜਾਬ ਵਿੱਚ ਹਨ, ਪਰ ਪ੍ਰਵਾਸ ਦੌਰਾਨ ਜਿੱਥੇ ਵੀ ਜਿੱਥੋਂ ਦੀ ਮਿੱਟੀ ਵਿੱਚ ਫਲ ਫੁੱਲ ਰੂਪੀ ਪੌਦ ਤਿਆਰ ਹੋ ਕੇ ਜਿਸ ਵੀ ਜ਼ਿਮੀਂ ਵਿੱਚ ਲੱਗੀ, ਉੱਥੇ ਮਿੰਨੀ ਪੰਜਾਬ ਬਣ ਗਿਆ। ਜਿਵੇਂ ਅੱਜ ਅਸੀਂ ਸੱਤ ਸਮੁੰਦਰ ਪਾਰ ਬੈਠੇ ਹਾਂ, ਅੱਜ 150 ਮੁਲਕਾਂ 'ਚ ਵਸਦੇ ਪੰਜਾਬੀ ਪੰਜਾਬੀ ਸਮਾਜ ਦੀ ਪ੍ਰਤੀਨਿਧਤਾ ਕਰਦੇ ਹਨ ਅਤੇ ਇਹ ਗੱਲ ਕਹਿਣੀ ਵੀ ਕੁਥਾਂ ਨਹੀਂ ਕਿ 12ਵੀਂ ਸਦੀ ਦੇ ਮਹਾਨ ਸੂਫੀ ਸ਼ਾਇਰ ਸ਼ੇਖ ਫਰੀਦ ਨੇ ਜਿੱਥੇ ਇਸ ਖਿੱਤੇ ਦੀ ਲੋਕ ਭਾਸ਼ਾ ਨੂੰ ਪ੍ਰਗਟਾ ਅਤੇ ਸੰਚਾਰ ਦਾ ਮਾਧਿਅਮ ਬਣਾ ਕੇ ਸਮਾਜਿਕ ਸੱਭਿਆਚਾਰ ਨੂੰ ਪ੍ਰਫੁੱਲਤ ਕੀਤਾ, ਉੱਥੇ ਹੀ 15ਵੀਂ ਸਦੀ ਦੇ ਮਹਾਨ ਨਾਇਕ ਬਾਬਾ ਨਾਨਕ ਨੇ ਵੀ ਲੋਕ ਭਾਸ਼ਾ ਨੂੰ ਸਾਹਿਤ ਭਾਸ਼ਾ ਦਾ ਆਧਾਰ ਬਣਾਉਂਦਿਆਂ ਨੌ ਖੰਡ ਪ੍ਰਿਥਮੀ ਦਾ ਭ੍ਰਮਣ ਕਰਕੇ ਲੋਕਾਈ ਨੂੰ ਜਾਗਰੂਕ ਕੀਤਾ। ਉਹਨਾਂ ਦੇ ਵਿਚਾਰ ਵਿੱਚ ਆਦਰਸ਼ਕ ਮਨੁੱਖ ਇੱਕ ਸੁਤੰਤਰ, ਨਿਡਰ ਅਤੇ ਉੱਚ ਇਖਲਾਕੀ ਪੁਰਸ਼ ਹੈ। ਆਪ ਇੱਕ ਨਵੀਂ ਸਮਾਜਿਕ ਪ੍ਰਣਾਲੀ ਸਥਾਪਿਤ ਕਰਨਾ ਚਾਹੁੰਦੇ ਸਨ, ਜੋ ਹਿੰਦੂਆਂ ਤੇ ਮੁਸਲਮਾਨਾਂ ਦੀਆਂ ਅਜਿਹੀਆਂ ਪ੍ਰਣਾਲੀਆਂ ਤੋਂ ਵੱਖਰੀ ਹੋਵੇ। ਪੰਜਾਬੀ ਸੱਭਿਆਚਾਰ ਵੰਨ ਸੁਵੰਨੇ ਫੁੱਲਾਂ ਦਾ ਗੁਲਦਸਤਾ ਹੈ। ਇਸ ਦੇ ਉੱਦਮੀ ਅਤੇ ਸੰਘਰਸ਼ੀਲ ਨਾਇਕ, ਇੱਥੋਂ ਦਾ ਕਿਰਤ ਸੱਭਿਆਚਾਰ, ਪੰਜਾਬੀਆਂ ਦਾ ਮਿੱਠ ਬੋਲੜਾ ਤੇ ਮਿਲਾਪੜਾ ਸੁਭਾਅ, ਵੰਡ ਛਕਣ ਦੀ ਜਾਂਚ, ਪਰਿਵਾਰਿਕ ਸਾਂਝਾਂ ਇੱਥੋਂ ਦੇ ਸਮਾਜਿਕ ਸੱਭਿਆਚਾਰ ਨੂੰ ਹੋਰ ਉਭਾਰਿਆ ਹੈ। ਪੰਜਾਬੀ ਸੱਭਿਆਚਾਰ ਭਾਸ਼ਾ, ਸੰਗੀਤ, ਨਾਚ, ਪਕਵਾਨ, ਧਾਰਮਿਕ ਵਿਭਿੰਨਤਾ ਤੇ ਤਿਉਹਾਰਾਂ ਦਾ ਜੀਵੰਤ ਸੁਮੇਲ ਹੈ। ਜਿੱਥੋਂ ਤੱਕ ਪੰਜਾਬੀ ਸਮਾਜਿਕ ਅਤੇ ਸਾਹਿਤਕ ਸੱਭਿਆਚਾਰ ਦੀ ਮੌਜੂਦਾ ਸਥਿਤੀ ਹੈ ਅਤੇ ਜਿਸ ਸਮਕਾਲ ਵਿੱਚ ਅਸੀਂ ਹੁਣ ਜੀ ਰਹੇ ਹਾਂ, ਉਸ ਵਿੱਚ ਪਦਾਰਥਵਾਦ, ਸਵਾਰਥ ਅਤੇ ਅਧੂਰਾਪਣ ਜਾਂ ਬੌਣਾਪਣ ਵਧਿਆ ਹੈ, ਜਿਸ ਨਾਲ ਮਾਇਆਵੀ ਹੋੜ ਪੈਦਾ ਹੋਣ ਕਰਕੇ ਸਵੈ ਵਿੱਚੋਂ ਸਵੈ ਮਨਫੀ ਹੋ ਰਿਹਾ ਹੈ। ਓਸ਼ੋ ਲਿਖਦਾ ਹੈ, ਤੁਸੀਂ ਪਤਾ ਨਹੀਂ ਕਿੰਨੇ ਤਣਾਅ ਇਕੱਠੇ ਕਰ ਲਏ, ਤੁਸੀਂ ਨਾ ਜੀ ਭਰ ਕੇ ਰੋਏ, ਨਾ ਜੀ ਭਰ ਕੇ ਹੱਸੇ, ਨਾ ਤੁਸੀਂ ਦਿਲ ਖੋਲ੍ਹ ਕੇ ਕ੍ਰੋਧ ਕੀਤਾ ਤੇ ਨਾ ਹੀ ਕਿਸੇ ਨੂੰ ਖਿਮਾ ਕੀਤਾ। ਤੁਸੀਂ ਬਿਲਕੁਲ ਅਧੂਰੇ ਰਹਿ ਗਏ। ਹਰ ਪਾਸੇ ਤੁਹਾਡੀਆਂ ਸ਼ਾਖਾਵਾਂ, ਤੁਹਾਡੇ ਪੱਤੇ ਨਿਕਲਣਾ ਚਾਹੁੰਦੇ ਹਨ, ਲੇਕਿਨ ਫੁੱਟ ਨਹੀਂ ਸਕੇ। ਤੁਹਾਡਾ ਬ੍ਰਿਛ ਠੂਠ ਦੀ ਤਰ੍ਹਾਂ ਰਹਿ ਗਿਆ। ਇਸ ਗੁੰਮਸ਼ੁਦਾ ਪੀੜ ਵਿੱਚ ਅਣਵਿਸਰਜਿਤ ਪੀੜ ਦਾ ਨਾਮ ਨਰਕ ਹੈ, ਜੋ ਅੱਜ ਅਸੀਂ ਭੋਗ ਰਹੇ ਹਾਂ।
ਸਪਸ਼ਟ ਹੈ, ਪੰਜਾਬੀ ਨੌਜਵਾਨਾਂ ਵਿੱਚ ਵਧੀ ਹੋਰ ਹੋਰ ਦੀ ਲਾਲਸਾ ਸਵੈ ਵਿੱਚੋਂ ਸਵੈ ਨੂੰ ਮਨਫੀ ਕਰ ਰਹੀ ਹੈ। ਸਮਾਜ ਵਿਚਲੀਆਂ ਆਦਰਸ਼ ਮਾਨਤਾਵਾਂ ਤੇ ਸਦਾਚਾਰ ਦੀਆਂ ਧੱਜੀਆਂ ਉੱਡ ਰਹੀਆਂ ਹਨ। ਸਿਰਫ ਜੀਵਨ ਊਰਜਾ ਹੀ ਨਹੀਂ ਨਸ਼ਟ ਹੋ ਰਹੀ, ਚਿੱਬ ਖੜਿੱਬੀ ਸਮਾਜਿਕ ਵਿਵਸਥਾ ਬੰਦੇ ਦੀ ਹੋਂਦ ਉੱਤੇ ਪ੍ਰਸ਼ਨ ਚਿੰਨ੍ਹ ਲਾ ਰਹੀ ਹੈ। ਜਿਵੇਂ ਜੋਗਾ ਸਿੰਘ ਜੀ ਕਹਿੰਦੇ ਸੀ, ਪਹਿਲਾਂ ਬੰਦੇ ਬਣਾਉਣੇ ਨੇ। ਮਨਮੋਹਨ ਦੋਸਤ ਇੱਕ ਥਾਵੇਂ ਲਿਖਦੇ ਹਨ, ਇਹ ਤਾਂ ਸਾਡੇ ਦੇਸ਼ ਦੀ ਬਦਕਿਸਮਤੀ ਹੈ ਕਿ ਹਰ ਬੰਦੇ ਦੀ ਸੋਚ ਨਿੱਜ ਤੱਕ ਸੀਮਤ ਹੈ ਤੇ ਦੇਸ਼ ਜਾਂ ਸਮਾਜ ਬਾਰੇ ਕੋਈ ਨਹੀਂ ਸੋਚਦਾ। ਇਸ ਊਣੇ ਸਮਾਜਿਕ ਕਿਰਦਾਰ ਵਿੱਚੋਂ ਨੈਤਿਕ ਚੱਜ ਆਚਾਰ, ਤਹਿਜ਼ੀਬੀ ਬੋਧ, ਅਖਲਾਕੀ ਅਰਥ ਗਵਾਚ ਗਏ ਹਨ। ਆਦਮੀ ਵਿੱਚੋਂ ਆਦਮੀਅਤ ਖੋਹਣ ਕਰਕੇ ਉਹ ਬੌਣਾ ਪ੍ਰਤੀਤ ਹੋ ਰਿਹਾ ਹੈ, ਜੀਕਰ ਜੜ ਹੋ ਗਿਆ ਹੋਵੇ। ਅੰਮ੍ਰਿਤਾ ਲਿਖਦੀ ਹੈ, ਮੇਰੇ ਦੋਸਤ, ਆ ਚੁੱਪ ਦੀ ਛਾਤੀ ਵਿੱਚ ਆਇਨ ਰੈਂਡ ਦੇ ਕਿੱਲਾਂ ਦੀ ਤਰ੍ਹਾਂ ਖੁੱਭੀਏ। ਮੁੜ ਤੇ ਵਕਤ ਆ ਗਿਆ ਹੈ, ਮੁੜ ਸਮੁੰਦਰ ਰਿੜਕੀਏ ਤੇ ਇਸ ਵਾਰ ਆਦਮ ਨੂੰ ਤੇ ਉਸ ਦੀ ਸੰਭਾਵਨਾ ਨੂੰ ਲੱਭੀਏ। ਸਮਾਜਿਕ ਮਾਨਤਾਵਾਂ ਵਾਲੇ, ਆਧੁਨਿਕ ਗਲੋਬਲੀ ਦਿੱਖ ਵਾਲੇ ਇਸ ਪਸ਼ੂ ਮਾਨਵ ਦੇ ਹੱਥਾਂ ਵਿੱਚ ਰਿਮੋਟ, ਮੱਥੇ ਵਿੱਚ ਜੰਗਲ, ਨਜ਼ਰਾਂ ਵਿੱਚ ਕਾਮੁਕਤਾ ਤੇ ਦਿਲ ਵਿੱਚ ਮਾਇਆਵੀ ਹੋੜ ਹੈ। ਗੁਰੂਆਂ ਪੀਰਾਂ ਵੱਲੋਂ ਦਰਸਾਇਆ ਸਬਰ ਸੰਤੋਖੀ ਰਾਹ ਮਨਫੀ ਹੋ ਗਿਆ ਹੈ। ਮਾਂ ਭਾਸ਼ਾ ਦੇ ਗੀਤਾਂ ਦੇ ਪ੍ਰਚਾਰ ਤੇ ਪ੍ਰਸਾਰ ਕਰਦੇ ਮਾਂ ਭਾਸ਼ਾ ਦੇ ਗੀਤਾਂ ਦੀ ਤਰਜਮਾਨੀ ਹੋਈ ਹੋਵੇ ਚਾਹੇ ਨਾ, ਕੁੜੀਆਂ ਦਾ ਵਿਸ਼ਵੀਕਰਨ ਜ਼ਰੂਰ ਹੋ ਗਿਆ ਹੈ। ਗਾਇਕ ਦੀ ਲੱਚਰ ਜਿਹੀ ਗਾਇਕੀ ਤੋਂ ਸਰੋਤਿਆਂ ਦਾ ਧਿਆਨ ਹਟਾਉਣ ਲਈ ਪੱਛਮੀ ਪਹਿਰਾਵੇ ਵਿੱਚ ਪੰਜਾਬੀ ਕੁੜੀਆਂ ਆਪਣੀ ਸ਼ੋਖ ਅਦਾਵਾਂ ਨਾਲ ਦਰਸ਼ਕਾਂ ਨੂੰ ਕੀਲਦੀਆਂ ਨਜ਼ਰ ਆਉਂਦੀਆਂ ਹਨ। ਪਰੀਆਂ ਪਰੀ ਮਹਿਲ ਵਰਗੇ ਦਿਓ ਕੱਦ ਰੈਸਤਰਾਂ, ਰੰਗ ਬਰੰਗੇ ਬਲਬਾਂ ਵਿੱਚੋਂ ਚਾਨਣ ਜਾਗੋ ਮੀਟੀ ਖੇਡੇ, ਅੱਧ ਨੰਗੇ ਅੱਧ ਕੱਜੇ ਬਦਨ ਇੱਕ ਦੂਏ ਦੇ ਸੰਗ ਕਸਰਦੇ, ਤਨ ਪੁਰਾਣੇ ਮਨ ਪੁਰਾਣੇ, ਪਰ ਤਨ ਦੇ ਨੇ ਵੇਸ ਨਵੇਲੇ। ਹਿੰਦ ਦੀ ਹਯਾ, ਸਭਿਅਤਾ, ਸੰਸਕ੍ਰਿਤੀ ਸਰੇ ਬਜ਼ਾਰੀ ਡਿਸਕੋ ਖੇਲੇ, ਰਾਮ ਨਾਮ ਗਿਆ ਜੰਗਲ ਵੇਲੇ। ਖਪਤ ਅਤੇ ਮੰਡੀ ਸੱਭਿਆਚਾਰ ਵੱਧ ਪੂੰਜੀ ਅਤੇ ਵੱਧ ਮੁਨਾਫੇ ਦੀ ਚਾਹਤ ਨੇ ਔਰਤ ਨੂੰ ਸਮਾਜਿਕ ਦਰਜੇਬੰਦੀ ਵਿੱਚ ਹਾਸ਼ੀਆਗਤ ਸਥਾਨ ਦਿੱਤਾ। ਜਿੱਥੇ ਇੱਕ ਤਰਫ ਮਰਦ ਦੀ ਬਰਾਬਰੀ ਦਾ ਅਹਿਸਾਸ ਕਰਾਇਆ ਗਿਆ, ਦੂਜੀ ਤਰਫ ਗਲੈਮਰ ਦੀ ਚਕਾਚੌਂਧੀ ਸੱਭਿਆਚਾਰ ਨੂੰ ਵੱਡੇ ਪੱਧਰ ਤੇ ਤਰਜੀਹ ਦਿੰਦਿਆਂ ਹੋਇਆਂ ਵੀਮੈਨ ਡੇ, ਵੈਲਨਟਾਈਨ ਡੇ, ਵਿਸ਼ਵ ਸੁੰਦਰੀ ਮੁਕਾਬਲੇ ਦੇ ਜਸ਼ਨਾਂ ਵਿੱਚ ਜੰਨਤ ਤੋਂ ਆਈ ਮਾਈ ਹਵਾ ਦੇ ਜਲਵਿਆਂ ਦੀ ਨੁਮਾਇਸ਼ ਹੋਣ ਲੱਗੀ। ਬਦਕਿਸਮਤੀ ਇਹ ਹੈ ਕਿ ਨਾਰੀ ਅੰਦਰ ਵੀ ਸਮਾਜਿਕ ਰੋਹ ਰੀਤਾਂ ਵਾਲੇ ਆਚਾਰ ਦੀ ਥਾਂ ਜਿਸਮਾਨੀ ਖੂਬਸੂਰਤੀ ਬਣਾਈ ਰੱਖਣ ਦੀ ਚਾਹਤ ਵੱਧ ਗਈ। ਬਰਾਉਨਿੰਗ ਨੇ ਲਿਖਿਆ ਹੈ ਕਿ ਰੱਬ ਦੇ ਸਿਰਜੇ ਤੁੱਛ ਤੋਂ ਤੁੱਛ ਜੀਵ ਵਿੱਚ ਦੋ ਰੱਖਣੇ ਹੁੰਦੇ ਹਨ, ਇੱਕ ਸਮਾਜ ਲਈ ਤੇ ਇੱਕ ਰੂਹ ਲਈ। ਜਿਸਮਾਨੀ ਖੂਬਸੂਰਤੀ ਉੱਤੇ ਕੇਂਦਰਤਾ ਹਾਲਾਂ ਪੰਜ ਦਹਾਕੇ ਪਹਿਲਾਂ ਟਾਵੀਂ ਟਾਵੀਂ ਔਰਤ ਵਿੱਚ ਸੀ। ਅਜੋਕੇ ਜ਼ਮਾਨੇ ਦੀਆਂ ਪਤਲੀਆਂ ਨਾਜ਼ੁਕ ਕੁੜੀਆਂ ਬਾਰੇ ਜੋ ਯਥਾਰਥ ਦਰਸ਼ਨ ਸਿੰਘ ਅਵਾਰਾ ਨੇ ਸੱਤ ਦਹਾਕੇ ਪਹਿਲਾਂ ਉਸਨੇ ਪ੍ਰਗਟ ਕੀਤਾ, ਜੋ ਮਾਂ, ਪਹਿਲਾਂ ਕਹਿੰਦੇ ਸੀ, ਜੇ ਮਾਂ ਦਾ ਦੁੱਧ ਪੀਤਾ ਤਾਂ ਆ ਜਾ। ਸੱਚੀ ਮੁੱਚੀ ਨਰੋਈ ਨਸਲ ਮਾਂ ਦਾ ਦੁੱਧ ਅੰਮ੍ਰਿਤ ਸਮਾਨ ਸੀ, ਪਰ ਸਰੀਰਕ ਤੰਦਰੁਸਤੀ ਵੱਲੋਂ ਅਵੇਸਲੇਪਣ ਕਰਕੇ ਜਾਂ ਕਹੋ ਕਿ ਕਾਰੋਬਾਰੀ ਔਰਤਾਂ ਦੀ ਮਜਬੂਰੀ ਕਰਕੇ ਔਰਤਾਂ ਆਪਣੀ ਡੀਲ ਡੋਲ ਨੂੰ ਬਰਕਰਾਰ ਰੱਖਣ ਲਈ ਆਪਣੇ ਹੀ ਬੱਚਿਆਂ ਨੂੰ ਅਣਡਿੱਠ ਕਰ ਰਹੀਆਂ। ਅਵਾਰਾ ਲਿਖਦਾ ਹੈ, ਹੰਭਲੀ ਮਾਰਨ ਦੁੱਧੀਆਂ ਵੱਲ, ਉਹ ਕਹੇ ਗਲੈਕਸੋ ਤਿਆਰ। ਹੰਭਲੀ ਮਾਰਨ ਦੁੱਧੀਆਂ ਵੱਲ, ਉਹ ਕਹੇ ਗਲੈਕਸੋ ਤਿਆਰ, ਉਸ ਚੁੰਘਿਆ ਨਾ ਉਸ ਚੁੰਘਾਇਆ, ਕੀਕਰ ਉਪਜੇ ਪਿਆਰ। ਇੱਕ ਬੀਬੀ ਦੇ ਨਖਰੇ ਪਿੱਛੇ ਸਾਰੀ ਨਸਲ ਖੁਆਰ। ਸਾਡੇ ਸੱਭਿਆਚਾਰ ਦੀ ਸਭ ਤੋਂ ਮਹੱਤਵਪੂਰਨ ਕੀਮਤ, ਜਿਸ ਵਿੱਚ ਮਾਂ ਅਤੇ ਮਾਂ ਦੀ ਕੁੱਖ ਨੂੰ ਬੁਲੰਦੀ ਦਾ ਦਰਜਾ ਦਿੱਤਾ ਜਾਂਦਾ ਹੈ, ਉਹ ਮਨਫੀ ਹੋ ਰਹੀ ਹੈ। ਉਧਾਰੀ ਕੁੱਖ ਪੱਛਮੀ ਸੱਭਿਆਚਾਰ ਵਿੱਚ ਆਮ ਵਰਤਾਰਾ ਬਣ ਚੁੱਕਾ ਹੈ। ਉੱਥੇ ਇਸ ਨੂੰ ਕਾਨੂੰਨਨ ਮਾਨਤਾ ਮਿਲ ਚੁੱਕੀ ਹੈ। ਭਾਵੇਂ ਇੱਥੇ ਕਾਨੂੰਨੀ ਮਾਨਤਾ ਤਾਂ ਨਹੀਂ ਮਿਲੀ, ਪਰ ਖਪਤ ਸੱਭਿਆਚਾਰ ਦੇ ਪ੍ਰਭਾਵ ਹੇਠਾਂ ਕੁੜੀਆਂ ਆਪਣੀ ਸਰੀਰਕ ਬਣਾਈ ਰੱਖਣ ਦੇ ਚੱਕਰ ਵਿੱਚ ਇਸ ਮਾਨਤਾ ਨੂੰ ਵੀ ਆਤਮਸਾਤ ਕਰ ਰਹੀਆਂ ਹਨ। ਇਸ ਪ੍ਰਕਾਰ ਹੀ ਇੱਕ ਦੂਜੀ ਉਦਾਹਰਣ ਸਮਲਿੰਗੀ ਵਿਆਹ ਦੀ ਹੈ। ਸਾਡੇ ਸੱਭਿਆਚਾਰ ਵਿੱਚ, ਧਰਮ ਵਿੱਚ ਗ੍ਰਹਿਸਥ ਨੂੰ ਲਿਖਿਆ ਹੈ, "ਸਕਲ ਧਰਮ ਮਹਿ ਗ੍ਰਹਿਸਥ ਪ੍ਰਧਾਨ ਹੈ।" ਸਮਲਿੰਗੀ ਵਿਆਹ ਵਿੱਚ ਪਰਿਵਾਰ ਤਾਂ ਨਹੀਂ ਪ੍ਰਫੁੱਲਤ ਹੁੰਦਾ, ਪਰ ਇਸ ਨੂੰ ਕਾਨੂੰਨੀ ਮਾਨਤਾ ਮਿਲਣ ਕਰਕੇ ਜਿੱਥੇ ਲਿੰਗ ਬਚਾਉਣਾ ਵਪਾਰੀ ਦੀ ਜੇਬ ਭਰਨ ਦਾ ਜ਼ਰੀਆ ਬਣ ਚੁੱਕਿਆ ਹੈ, ਉੱਥੇ ਕਈ ਹਸਪਤਾਲਾਂ ਵਿੱਚ ਇਸ ਤੋਂ ਮੋਟਾ ਮੁਨਾਫਾ ਕਮਾਇਆ ਜਾਂਦਾ ਹੈ। ਖਪਤ ਸੱਭਿਆਚਾਰ ਵਿੱਚ ਮਨੁੱਖ ਹੋਵੇ ਜਾਂ ਮਨੁੱਖੀ ਕੀਮਤ, ਇਹ ਸਭ ਕੁਝ ਪਦਾਰਥ ਦੇ ਤੁੱਲ ਸਮਝਿਆ ਜਾਂਦਾ ਹੈ। ਇੱਕ ਹੋਰ ਨਵੀਂ ਟਰਮ ਲਿਵ ਇਨ ਰਿਲੇਸ਼ਨਸ਼ਿਪ ਪ੍ਰਚਲਿਤ ਹੋਈ ਹੈ, ਜਿਸ ਵਿੱਚ ਮੁੰਡਾ ਕੁੜੀ ਵਿਆਹੇ ਜੋੜਿਆਂ ਵਾਂਗ ਨਕਲੀ ਤੌਰ ਤੇ ਵਿਆਹ ਤੋਂ ਪਹਿਲਾਂ ਰਹਿ ਕੇ ਵੇਖਦੇ ਹਨ। ਇਸ ਪਿੱਛੇ ਵੀ ਸਾਡੀ ਸਮਾਜਿਕ ਮਰਿਆਦਾ, ਜਿਸ ਵਿੱਚ ਏਕਾ ਨਾਰੀ ਜਤੀ ਹੈ, ਨੂੰ ਜਿੱਥੇ ਨਕਾਰਿਆ ਜਾ ਰਿਹਾ ਹੈ, ਉੱਥੇ ਪਦਾਰਥਾਂ ਵਾਂਗ ਵਿਆਹ ਵਰਗੇ ਪਵਿੱਤਰ ਬੰਧਨ ਨੂੰ ਕੱਪੜਿਆਂ ਦੀ ਤਰ੍ਹਾਂ ਬਦਲਣਾ ਵੀ ਵਿਚਾਰਕਤਾ ਨਹੀਂ ਤਾਂ ਹੋਰ ਕੀ ਹੈ? ਰਾਸ਼ਟਰੀ ਅਤੇ ਅੰਤਰਰਾਸ਼ਟਰੀ ਉਤਾਰ ਚੜ੍ਹਾਵਾਂ ਕਰਕੇ ਜੀਵਨ ਪਹਿਲੇ ਜਿਹਾ ਸਰਲ ਨਹੀਂ ਰਿਹਾ। ਪੁਰਾਣੀ ਪੀੜ੍ਹੀ ਅਤੇ ਨਵੀਂ ਪੀੜ੍ਹੀ ਦੇ ਆਪਸੀ ਟਕਰਾਅ ਵਿੱਚ ਪੱਛਮੀ ਸੱਭਿਅਤਾ ਦੇ ਪ੍ਰਭਾਵਾਂ ਨੂੰ ਕਬੂਲਦੀ ਨਵੀਂ ਪੀੜ੍ਹੀ ਸਿਰਫ ਬਾਹਰਲੇ ਦੇਸ਼ਾਂ 'ਚ ਪ੍ਰਵਾਸ ਹੀ ਨਹੀਂ ਕਰ ਰਹੀ, ਸਮਾਜ, ਸੱਭਿਆਚਾਰਕ ਕੀਮਤਾਂ, ਵਿਸ਼ਵਾਸ, ਧਰਮ, ਕਦਰਾਂ ਵੱਲੋਂ ਵੀ ਬੇਮੁਖਤਾ ਵਾਲਾ ਵਤੀਰਾ ਅਪਣਾ ਰਹੀ ਹੈ। ਇਸ ਗੱਲ ਵਿੱਚ ਕੋਈ ਸੰਦੇਹ ਨਹੀਂ ਕਿ ਸ਼ਕਤੀਸ਼ਾਲੀ ਰਾਜ ਕਰ ਰਹੀ ਧਿਰ ਦਾ ਸੱਭਿਆਚਾਰਕ ਗਲਬਾ ਅਧੀਨ ਧਿਰਾਂ ਉੱਤੇ ਪੈਂਦਾ ਹੈ। ਅਜਿਹੇ ਭਿਆਨਕ ਦੌਰ ਵਿੱਚ ਕੌਮੀ ਹਿੱਤਾਂ ਦੇ ਰਖਵਾਲਿਆਂ ਨੂੰ ਆਪਣੀ ਭਾਸ਼ਾ, ਤਹਿਜ਼ੀਬ, ਸਾਹਿਤ ਪ੍ਰਤੀ ਸੁਚੇਤ ਰਹਿਣਾ ਲਾਜ਼ਮੀ ਹੋ ਜਾਂਦਾ ਹੈ। ਸੱਚਾਈ ਇਹ ਹੈ ਕਿ ਸਮਾਜਿਕ ਜੀਵਨ ਦੀ ਤੇਜ਼ ਰਫ਼ਤਾਰ ਨੇ ਰਿਸ਼ਤਾ ਨਾਤਾ ਪ੍ਰਬੰਧ ਨੂੰ ਬੁਰੀ ਤਰ੍ਹਾਂ ਝੰਜੋੜ ਕੇ ਰੱਖ ਦਿੱਤਾ ਹੈ। ਬੱਚੇ ਪਰਿਵਾਰਕ ਮੋਹ ਤੋਂ ਸੱਖਣੇ ਹੁੰਦੇ ਜਾ ਰਹੇ ਹਨ। ਹੱਥੀਂ ਬਣਤ ਬੁਣਤ ਵਸਤਾਂ ਪ੍ਰਦਰਸ਼ਨੀਆਂ ਜਾਂ ਯੁਵਕ ਮੇਲਿਆਂ ਦਾ ਸਜਾਵਟੀ ਸਮਾਨ ਬਣ ਗਿਆ ਹੈ। ਮਾਤਾ ਪਿਤਾ ਰੋਜੀ ਰੋਟੀ ਕਮਾਉਣ ਹਿੱਤ ਘਰ ਤੋਂ ਬਾਹਰ ਜਾਂਦੇ ਹਨ ਤੇ ਪਿੱਛੋਂ ਬੱਚੇ ਫੇਸਬੁੱਕ, ਇੰਸਟਾਗ੍ਰਾਮ, ਸੋਸ਼ਲ ਮੀਡੀਆ ਵੱਲ ਪਾਗਲਾਂ ਦੀ ਤਰ੍ਹਾਂ ਰੁਚਿਤ ਹਨ। ਸੂਚਨਾ ਕ੍ਰਾਂਤੀ, ਕੰਪਿਊਟਰ ਦੀ ਲੋੜੋਂ ਵੱਧ ਵਰਤੋਂ ਕਰਕੇ ਬਾਜ਼ਾਰਵਾਦ ਦੇ ਅਮਲ ਹੋਰ ਤੇਜ਼ ਹੋ ਗਏ ਹਨ। ਸਰਕਾਰੀ ਖੇਤਰਾਂ ਵਿੱਚ ਨੌਕਰੀਆਂ ਦੀ ਘਾਟ ਤੇ ਨਿੱਜੀ ਖੇਤਰਾਂ ਵਿੱਚ ਇਹਨਾਂ ਦੇ ਬੋਲਬਾਲੇ ਕਰਕੇ ਮਿਹਨਤ ਦਾ ਉਹ ਮੁੱਲ ਨਹੀਂ ਮਿਲਦਾ ਜਿਸ ਦੇ ਮਿਹਨਤਕਸ਼ ਲੋਕ ਕਾਬਲ ਹੁੰਦੇ ਹਨ। ਭ੍ਰਿਸ਼ਟਾਚਾਰ, ਚੋਰ ਬਜ਼ਾਰੀ, ਬੇਰੁਜ਼ਗਾਰੀ, ਲੋਕ ਦਿਖਾਵਿਆਂ ਨੇ ਪੰਜਾਬੀ ਕਰਮ ਯੋਗੀਆਂ ਦਾ ਲੱਕ ਤੋੜ ਕੇ ਰੱਖ ਦਿੱਤਾ ਹੈ। ਅੱਜ ਦੇਸ਼ ਪੰਜਾਬ ਦੇ ਵੀਰ ਸੁਪੁੱਤਰ ਆਪਣੀ ਜੰਮਣ ਭੋਏ ਕਿਰਤ ਭੂਮੀ ਨੂੰ ਵੇਚ ਵੱਟ ਕੇ ਬੇਸ਼ਕੀਮਤੀ ਦੌਲਤ ਦਾਅ ਤੇ ਲਾ ਰਹੇ ਹਨ ਤੇ ਪੰਜਾਬ ਦੋਹਰਾ ਕੰਗਾਲ। ਮੈਂ ਖਾਤਮੇ ਵੱਲ ਜਾਵਾਂਗੀ ਕਿਉਂਕਿ ਪਹਿਲੀ ਘੰਟੀ ਵੱਜ ਗਈ ਹੈ।
ਬਾਜ ਨੂੰ ਆਪਣੇ ਬੱਚੇ ਨੂੰ ਜ਼ਿੰਦਗੀ ਦੀ ਪਰਵਾਰ ਵਿੱਚ ਉਡਾਨ ਤੋਂ ਪਹਿਲਾਂ ਕਈ ਸਖਤ ਪੜਾਵਾਂ ਵਿੱਚੋਂ ਦੀ ਗੁਜ਼ਾਰ ਕੇ ਟ੍ਰੇਨਿੰਗ ਦੇਣੀ ਪੈਂਦੀ ਹੈ। ਉਸ ਦੇ ਖੰਭਾਂ ਨੂੰ ਮਜ਼ਬੂਤ ਬਣਾਉਂਦਿਆਂ ਉਸ ਦੀਆਂ ਅੱਖਾਂ ਵਿੱਚ ਰੋਜੀ ਰੋਟੀ ਦੀ ਪੂਰਤੀ ਦੇ ਮਸਲੇ ਤੱਕ ਪੁੱਜਣ ਦੀ ਨਿਪੁੰਨਤਾ ਪੈਦਾ ਕਰਨੀ ਹੁੰਦੀ ਹੈ। ਤਦ ਜਾ ਕੇ ਉਹ ਕਿਤੇ ਉੱਚੀ ਮੰਜ਼ਿਲ ਵੱਲ ਉਡਾਨ ਭਰਦਾ ਹੈ। ਇੱਕ ਵਕਤ ਸੀ ਜਦ ਗੁਰੂ ਆਪਣੇ ਸਿੱਖਿਆਰਥੀਆਂ ਅੰਦਰ ਸਾਹਿਤ ਚੇਤਨਾ ਪੈਦਾ ਕਰਨ ਲਈ ਕਿਤਾਬੀ ਕਲਚਰ ਨੂੰ ਪ੍ਰਮੋਟ ਕਰਦੇ ਸਨ। ਕਲਾਸਾਂ ਵਿੱਚ ਸਿਰਫ ਲੈਕਚਰ ਦਿੱਤੇ ਜਾਂਦੇ ਸਨ। ਜੋਗਾ ਸਿੰਘ ਜੀ ਬੈਠੇ ਨੇ, ਉਹਨਾਂ ਜ਼ਮਾਨਿਆਂ ਦੀ ਗੱਲ ਹੈ। ਵਿਦਿਆਰਥੀ ਘੱਟੋ ਘੱਟ 2 ਘੰਟੇ ਦਾ ਸਮਾਂ ਲਾਇਬ੍ਰੇਰੀ 'ਚ ਬੈਠ ਕੇ ਮਿਆਰੀ ਪੁਸਤਕਾਂ ਦੇ ਅਧਿਐਨ ਵਿੱਚ ਲਗਾਉਂਦੇ ਸਨ। ਅੱਜ ਮੁੜ ਲੋੜ ਹੈ ਸਾਡੇ ਸਾਹਿਤਕ ਗੁਰੂਆਂ ਨੂੰ, ਅਧਿਆਪਕਾਂ ਨੂੰ, ਉਹ ਆਪਣੇ ਸਾਹਿਤਕ ਸਮਾਜਿਕ ਕਦਰਾਂ ਤੋਂ ਦੂਰ ਹੋਈ ਪਨੀਰੀ ਨੂੰ ਰਾਹ ਤੇ ਲਿਆਉਣ, ਸਾਹਿਤਕ ਸੱਭਿਆਚਾਰ ਨੂੰ ਸਮੇਂ, ਸਥਾਨ ਤੇ ਬੌਧਿਕ ਵਾਤਾਵਰਣ ਚੋਂ ਕੱਢ ਕੇ ਗਲੋਬਲੀ ਚੇਤਨਾ ਵਿਕਸਿਤ ਕਰਦਿਆਂ ਉਹਨਾਂ ਨਾਲ ਜੋੜਨ, ਸਾਹਿਤ ਸੱਭਿਆਚਾਰ ਦੀ ਪ੍ਰਫੁੱਲਤਾ ਲਈ ਨਵੇਂ ਸਿਰਿਓਂ ਨੌਜਵਾਨਾਂ ਅੰਦਰ ਪੁਸਤਕ ਸੱਭਿਆਚਾਰ ਨੂੰ ਉਭਾਰਨ, ਲਾਇਬ੍ਰੇਰੀਆਂ ਅੰਦਰ ਮਿਆਰੀ ਪੁਸਤਕਾਂ ਨਾ ਹੀ ਵਧਾਉਣ ਸਿਰਫ, ਲੇਕਿਨ ਸਿੱਖਿਆਰਥੀਆਂ ਦੀ ਯੋਗ ਅਗਵਾਈ ਕਰਨੀ ਇਸ ਵੇਲੇ ਬੜੀ ਜ਼ਰੂਰੀ ਹੈ। ਜਿਨ੍ਹਾਂ ਕਾਰਨਾਂ ਕਰਕੇ ਪੰਜਾਬੀ ਬੋਲੀ ਦੂਜੇ ਪੱਧਰ ਦੀ ਭਾਸ਼ਾ ਕਹਿ ਕੇ ਨਕਾਰੀ ਜਾਂਦੀ ਹੈ, ਉਸ ਦੇ ਰਾਹ ਦੀਆਂ ਰੁਕਾਵਟਾਂ ਨੂੰ ਦੂਰ ਕਰਦੇ ਹੋਏ ਟੈਲੀਕਮਿਊਨੀਕੇਸ਼ਨ, ਕੰਪਿਊਟਰ ਦੇ ਅਜਿਹੇ ਸੌਫਟਵੇਅਰ ਤਿਆਰ ਕਰਾਉਣੇ ਹੋਣਗੇ ਕਿ ਪੰਜਾਬੀ ਬੋਲਣਹਾਰੇ ਮੋਬਾਈਲ ਅਤੇ ਕੰਪਿਊਟਰ ਦੀ ਵਰਤੋਂ ਸੌਖਿਆਂ ਕਰ ਸਕਣ। ਅਖੀਰ 'ਚ ਬੋਲਾਂਗੀ ਕਿ ਪਰਿਵਾਰਿਕ ਰਿਸ਼ਤਿਆਂ ਤੇ ਸੱਭਿਆਚਾਰਕ ਸਾਂਝਾਂ ਨੂੰ ਵੀ ਬਲਸ਼ਾਲੀ ਰੂਪ ਪ੍ਰਦਾਨ ਕਰਨਾ ਹੋਏਗਾ। ਮਾਪਿਆਂ ਨੂੰ ਬਚਪਨ ਤੋਂ ਆਪਣੇ ਮੋਹ ਦਾ ਰਿਸ਼ਤਾ ਕਾਇਮ ਕਰਨਾ ਹੋਵੇਗਾ, ਉਸ ਨੂੰ ਬਚਪਨ ਦਾ ਪੂਰਾ ਪਿਆਰ ਦੇਣਾ ਹੋਵੇਗਾ। ਅੱਜ ਕੱਲ੍ਹ ਦੇ ਮਾਪੇ 2-2.5 ਸਾਲ ਦੇ ਬੱਚਿਆਂ ਨੂੰ ਬਾਲ ਕਿਆਰੀਆਂ ਵੱਲ ਧੱਕ ਦਿੰਦੇ ਹਨ, ਜਿੱਥੇ ਉਹ ਇਕਲਾਪੇ ਦਾ ਸੰਤਾਪ ਭੋਗਦੇ ਹਨ। ਸਿੱਟੇ ਵਜੋਂ ਮਾਤਾ ਪਿਤਾ ਨੂੰ ਵੱਡੇ ਹੋ ਕੇ ATM ਤੋਂ ਵੱਧ ਕੁਝ ਨਹੀਂ ਸਮਝਦੇ। ਇਸ ਦੇ ਨਾਲ ਹੀ ਮਾਪਿਆਂ ਨੂੰ ਨੌਜਵਾਨ ਬੱਚੇ ਬੱਚੀਆਂ ਦੇ ਰੂਟੀਨ ਵਿੱਚ ਕੀਤੇ ਕੰਮਾਂ ਦੀ ਨਿਗਰਾਨੀ ਰੱਖਣੀ ਹੋਏਗੀ, ਤਾਂ ਕਿ ਉਹ ਕਿਸੇ ਗਲਤ ਰੁਝਾਨ ਵਿੱਚ ਨਾ ਪੈ ਜਾਣ ਤੇ ਇਸ ਅਮੋਲਕ ਜੀਵਨ ਨੂੰ ਵਿਅਰਥ ਨਾ ਗਵਾ ਦੇਣ। ਸੋ ਆਓ ਪੰਜਾਬੀਓ, ਪੰਜਾਬੀਅਤ ਨੂੰ ਨਵਾਂ ਨਰੋਆ ਰੱਖਣ ਲਈ ਆਪਣੇ ਗੌਰਵਮਈ ਵਿਰਸੇ, ਮਾਂ ਬੋਲੀ, ਸਦਾਚਾਰਕ ਕੀਮਤਾਂ ਨੂੰ ਸਮੇਂ ਦੀ ਮਾਰ ਤੋਂ ਬਚਾਉਣ ਲਈ ਲਾਮਬੱਧ ਹੋਈਏ ਅਤੇ ਆਪਣੀ ਨੌਜਵਾਨ ਪੀੜ੍ਹੀ ਅੰਦਰ ਨਿੱਘਰ ਕੀਮਤਾਂ ਦਾ ਸੰਚਾਰ ਕਰੀਏ। ਸ਼ੁਕਰੀਆ।